ਹੁਣ ਕਦੇ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਨਹੀਂ ਆ ਸਕਦਾ। ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਉਮਰ ਕੈਦ ਦੀ ਸਜ਼ਾ ਹੋਊਗੀ ਜਾਂ ਫਿਰ ਫਾਂਸੀ ਵੀ ਹੋ ਸਕਦੀ ਆ। ਦੋਸਤੋ, ਇੱਕ ਨਵਾਂ ਐਕਟ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਲਾਇਆ ਗਿਆ, ਉਹ ਐਕਟ ਹੈ UAPA। ਦੱਸ ਦੇਵਾਂ ਪਹਿਲਾਂ ਇਸ ਐਕਟ ਬਾਰੇ, 1967 ਦੇ ਵਿੱਚ ਇਸ ਐਕਟ ਦੀ ਸ਼ੁਰੂਆਤ ਹੋਈ ਸੀ। ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਵਾਸਤੇ ਇਹ ਐਕਟ ਬਣਾਇਆ ਗਿਆ ਸੀ। ਇਸ ਐਕਟ ਦੇ ਵਿੱਚ ਘੱਟੋ ਘੱਟ ਸਜ਼ਾ ਜਿਹੜੀ 5 ਸਾਲ ਹੈ ਜਾਂ ਫਿਰ ਉਮਰ ਕੈਦ ਹੈ। ਜੇ ਕਿਸੇ ਨੂੰ ਮਾਰਿਆ ਦੋਸ਼ੀ ਨੇ ਤਾਂ ਉਸ ਨੂੰ ਜਿਹੜੀ ਫਾਂਸੀ ਵੀ ਹੋ ਸਕਦੀ ਹੈ, ਮੌਤ ਦੀ ਸਜ਼ਾ ਵੀ ਸੁਣਾਈ ਜਾ ਸਕਦੀ ਆ। ਅੰਮ੍ਰਿਤਪਾਲ ਸਿੰਘ ਖਾਲਸਾ ਤੇ ਇਹ ਐਕਟ ਕਿਉਂ ਲਗਾਇਆ ਗਿਆ? ਕੁਝ ਮਹੀਨੇ ਪਹਿਲਾਂ ਗੁਰਪ੍ਰੀਤ ਸਿੰਘ ਹਰੀ ਨੌ ਦਾ ਜਿਹੜਾ ਕਤਲ ਹੋਇਆ ਸੀ, ਉਸ ਕਤਲ ਦੀ ਜ਼ਿੰਮੇਵਾਰੀ ਕੈਨੇਡਾ ਦੇ ਵਿੱਚ ਰਹਿੰਦੇ ਗੈਂਗਸਟਰ ਅਰਸ਼ ਡੱਲਾ ਨੇ ਚੱਕੀ ਸੀਗੀ ਕਿ ਇਹ ਕਤਲ ਮੈਂ ਕੀਤਾ ਹੈ। ਪਰ ਉਸ ਕਤਲ ਦੇ ਵਿੱਚ ਧੱਕੇ ਨਾਲ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੀ ਇਨਵੋਲਵ ਕੀਤਾ ਗਿਆ ਤੇ ਅਰਸ਼ ਡੱਲਾ ਨੇ ਇਹ ਵੀ ਕਿਹਾ ਸੀ ਕਿ ਹੋਰ ਕਿਸੇ ਦਾ ਵੀ ਇਸ ਕਤਲ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ। ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ MP ਬਣਦੇ ਨੇ ਤੇ ਇੱਕ ਸਾਲ ਫਿਰ NSA ਵਧਾ ਦਿੱਤੀ ਜਾਂਦੀ ਵੀ ਇੱਕ ਸਾਲ ਜਿਹੜਾ ਹੋਰ ਨਹੀਂ ਬਾਹਰ ਆ ਸਕਦੇ। ਹੁਣ ਜਦੋਂ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਤੀਜੀ ਪਾਰਟੀ ਦਾ ਐਲਾਨ ਕੀਤਾ ਗਿਆ ਵੀ ਮੁਕਤਸਰ ਮਾਘੀ ਦੇ ਮੇਲੇ ਤੇ ਇੱਕ ਨਵੀਂ ਪਾਰਟੀ ਪੰਜਾਬ ਨੂੰ ਦਿੱਤੀ ਜਾਊਗੀ ਜਿਹੜੀ ਕਿ ਪੰਜਾਬ ਦੇ ਹੱਕਾਂ ਵਾਸਤੇ ਲੜੂਗੀ, ਤੇ ਉਸ ਪਾਰਟੀ ਦਾ ਐਲਾਨ ਮੁਕਤਸਰ ਮਾਘੀ ਦੇ ਮੇਲੇ ਤੇ 14 ਜਨਵਰੀ ਨੂੰ ਹੋਣਾ ਸੀ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਤੇ uapa act ਲਗਾ ਦਿੱਤਾ ਗਿਆ ਤਾਂ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਨਾ ਆ ਸਕੇ। ਤੇ ਇੱਕ ਦਿਨ ਪਹਿਲਾਂ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਨੂੰ ਵੀ ਜਿਹੜਾ ਨਜ਼ਰਬੰਦ ਕੀਤਾ ਗਿਆ ਸੀ ਕਿ ਉਹ ਮਾਘੀ ਦੇ ਮੇਲੇ ਤੇ ਨਾ ਜਾ ਸਕਣ, ਹੋ ਸਕਦਾ ਉਹਨਾਂ ਨੂੰ ਉੱਥੇ ਜਿਹੜਾ ਪਹੁੰਚਣ ਵੀ ਨਾ ਦਿੱਤਾ ਜਾਵੇ, ਕਿਉਂਕਿ ਦੋਸਤੋ ਸਰਕਾਰਾਂ ਡਰ ਗਈਆਂ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਤੋਂ, ਕਿਉਂਕਿ ਜਿਹੜਾ ਪੰਜਾਬ ਦਾ ਨੌਜਵਾਨ ਆ ਉਹ ਬਹੁਤ ਜ਼ਿਆਦਾ ਸਮਰਥਨ ਕਰ ਰਿਹਾ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ। ਸਾਰੀਆਂ ਪਾਰਟੀਆਂ ਹੀ ਪੰਜਾਬ ਦੇ ਲੋਕਾਂ ਨੇ ਅਜਮਾ ਲਈਆਂ, ਭਾਵੇਂ ਅਕਾਲੀ ਦਲ ਆ, ਭਾਵੇਂ ਆਮ ਆਦਮੀ ਪਾਰਟੀ, ਭਾਵੇਂ ਕਾਂਗਰਸ ਹੋਵੇ, ਸਾਰੀਆਂ ਪਾਰਟੀਆਂ ਜਿਹੜੀਆਂ ਪੰਜਾਬ ਦੇ ਲੋਕਾਂ ਨੇ ਅਜਮਾ ਲਈਆਂ, ਕਿਤੋਂ ਵੀ ਜਿਹੜਾ ਪੰਜਾਬ ਦਾ ਕੋਈ ਫਾਇਦਾ ਨਹੀਂ ਹੋਇਆ। ਸਾਰੀਆਂ ਪਾਰਟੀਆਂ ਨੇ ਹੀ ਪੰਜਾਬ ਦਾ ਨਾਸ਼ ਕੀਤਾ। ਹੁਣ ਜਿਹੜਾ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਹਮਦਰਦੀ ਕਰ ਰਹੇ ਸੀ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ, ਤੇ ਇਸ ਤੋਂ ਪਹਿਲਾਂ ਹੀ ਹੁਣ ਜਿਹੜਾ UAPA act Amritpal Singh Khalsa ਤੇ ਲਗਾ ਦਿੱਤਾ ਗਿਆ। ਮੈਂ ਇੱਕ ਵਾਰੀ ਫੇਰ ਜਾਣਕਾਰੀ ਦਿੰਦਾ ਵੀ 1967 ਦੇ ਵਿੱਚ uapa act ਜਿਹੜਾ ਬਣਿਆ ਸੀਗਾ ਤੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਵਾਸਤੇ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਗੁਰਪ੍ਰੀਤ ਸਿੰਘ ਹਰੀ ਨੌ ਦੇ ਕਤਲ ਕਰਕੇ ਜਿਹੜਾ ਇਹ ਐਕਟ ਹੈ ਉਹ ਲਗਾਇਆ ਗਿਆ। 5 ਸਾਲ ਘੱਟੋ ਘੱਟ ਸਜ਼ਾ ਇਹਦੇ ਵਿੱਚ ਵੀ 5 ਸਾਲ ਤੋਂ ਪਹਿਲਾਂ ਬੰਦਾ ਬਾਹਰ ਨਹੀਂ ਆ ਸਕਦਾ ਜਾਂ ਉਮਰ ਕੈਦ ਵੀ ਹੋ ਸਕਦੀ ਆ। ਜੇ ਦੋਸ਼ੀ ਦਾ ਆਪਾਂ ਕਹਿੰਦੇ ਵੀ ਸਾਬਤ ਹੁੰਦਾ ਨਾ ਵੀ ਇਸਨੇ ਕਿਸੇ ਨੂੰ ਮਾਰਿਆ ਸੀਗਾ, ਤਾਂ ਉਸ ਨੂੰ ਜਿਹੜੀ ਮੌਤ ਦੀ ਸਜ਼ਾ ਵੀ ਹੋ ਸਕਦੀ ਆ। ਤਾਂ ਇੰਨੇ ਜ਼ਿਆਦਾ ਗੰਭੀਰ ਆਰੋਪ ਕਹਿ ਦਈਏ ਆਪਾਂ ਹੈ ਨਾ ਜਿਹੜੇ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹ ਲਗਾਏ ਗਏ ਨੇ, ਜਦ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਕਿਤੇ ਵੀ ਕੋਈ ਜਿਹੜਾ ਹੱਥ ਨਹੀਂ ਹੈਗਾ। ਧੱਕੇ ਨਾਲ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਫਸਾਇਆ ਜਾ ਰਿਹਾ। 2025 ਦੇ ਵਿੱਚ ਮਾਰਚ ਮਹੀਨੇ ਦੇ ਵਿੱਚ NSA ਜਿਹੜੀ ਖਤਮ ਹੋਣੀ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਜਿਹੜਾ ਬਾਹਰ ਆਉਣਾ ਸੀ, ਤੇ ਹੁਣ ਜਿਹੜੀਆਂ NSA ਸਰਕਾਰਾਂ ਵਧਾ ਵੀ ਨਹੀਂ ਸਕਦੀਆਂ ਸੀ, ਵੱਧ ਤੋਂ ਵੱਧ ਅਸੀਂ ਇੱਕ ਸਾਲ ਹੀ ਵਧਾ ਸਕਦੀਆਂ ਨੇ। ਤੇ ਹੁਣ ਤਾਂ ਕਰਕੇ ਜਿਹੜਾ ਬਾਹਰ ਹੀ ਨਾ ਆਵੇ ਅੰਮ੍ਰਿਤਪਾਲ ਸਿੰਘ ਖਾਲਸਾ, ਹੁਣ uapa act ਲਗਾ ਦਿੱਤਾ। ਤਾਂ ਇਹ ਸਾਰੀਆਂ ਸਾਜ਼ਿਸ਼ਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਹੈ ਜਿਹੜੀ, ਉਹ ਮਿਲ ਕੇ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਖੇਡ ਰਹੀ ਆ, ਵੀ ਕਿਤੇ ਜੇ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਆ ਗਿਆ ਤਾਂ ਪੰਜਾਬ ਦੇ ਲੋਕਾਂ ਨੂੰ ਕਿਤੇ ਵੀ ਜਿਹੜਾ ਆਪਣੇ ਵੱਲ ਨਾ ਕਰ ਲੇ ਤੇ ਮੁੱਖ ਮੰਤਰੀ ਦੀ ਕੁਰਸੀ ਨੂੰ ਹੱਥ ਨਾ ਮਾਰੇ। ਪੰਜਾਬ ਦਾ ਮਾਹੌਲ ਦੋਸਤੋ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕਦੇ ਖਰਾਬ ਨਹੀਂ ਕੀਤਾ, ਪਰ ਜਿਹੜੀਆਂ ਸਰਕਾਰਾਂ ਇਲਜ਼ਾਮ ਲਗਾਉਂਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਪੰਜਾਬ ਦਾ ਮਾਹੌਲ ਖਰਾਬ ਕਰਤਾ, ਤੁਸੀਂ ਆਪ ਹੀ ਦੱਸ ਸਕਦੇ ਹੋ ਹੈ ਨਾ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਪੰਜਾਬ ਲਈ ਕੀ ਕੀਤਾ, ਕੀ ਮਾਹੌਲ ਖਰਾਬ ਕੀਤਾ ਹੈ ਨਾ। ਪੰਜਾਬੀ ਨੌਜਵਾਨਾਂ ਨੂੰ ਜਿਹੜਾ ਬਚਾਉਣ ਤੁਰਿਆ ਸੀ ਅੰਮ੍ਰਿਤਪਾਲ ਸਿੰਘ ਖਾਲਸਾ, ਖਾਲਸਾ ਬਣਾ ਰਿਹਾ ਸੀ, ਅੰਮ੍ਰਿਤ ਛਕਾ ਰਿਹਾ ਸੀ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।
Thank you so much. आज आपकी वजह से ही मेरा बॉयफ्रेंड मेरी लाइफ में वापस आ गया है, नहीं तो हमारा ब्रेकअप हो चुका था और मैं बहुत परेशान थी। आपने ही मुझे सही रास्ता दिखाया।
Thank you so much की वजह से मेरे